ਮਹਿਲ ਮੁਬਾਰਕ ਰਿਸੋਰਟ ਦੇ ਵਿੱਚ ਪਹੁੰਚੇ ਹੋਏ ਹਾਂ ਜੀ ਤੇ ਅੱਜ ਇੱਥੇ ਇਕੱਠੇ ਹੋਣ ਦਾ ਜੋ ਪ੍ਰੋਗਰਾਮ ਬਣਿਆ ਜੀ, ਆਪਣੇ ਸੰਧੂ ਵੀਰੇ ਹੋਣੀ, ਬਾਕੀ ਪ੍ਰਧਾਨ ਸਾਹਿਬ ਹੋਣੀ, ਸਾਰਿਆਂ ਨਾਲ ਆਪਾਂ ਗੱਲਬਾਤ ਕਰਾਵਾਂਗੇ। ਅੱਜ 20 ਤਰੀਕ ਮੇਲਾ ਜੋ ਉਹਦੇ ਪੋਸਟਰ ਜਾਰੀ ਕਰਨ ਮੌਕੇ ਪਹੁੰਚੇ ਹਾਂ ਜੀ, ਜੋ ਪੋਟੈਟੋ ਗਰੋਵਰ, ਪੰਜਾਬ ਪੋਟੈਟੋ ਗਰੋਵਰਸ ਵੱਲੋਂ ਕਿਸਾਨ ਮੇਲਾ ਕਰਾਇਆ ਜਾ ਰਿਹਾ ਹੈ। ਉਹਦੇ ਸਬੰਧ ਵਿੱਚ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ ਵੀ ਕਿਹੜੀਆਂ-ਕਿਹੜੀਆਂ ਡਾਕਟਰ ਸਾਹਿਬਾਨ ਇੱਥੇ ਪਹੁੰਚ ਰਹੇ ਨੇ। ਇਹ ਇਕੱਲਾ ਪੋਟੈਟੋ ਫਾਰਮਰਾਂ ਦਾ ਮੇਲਾ ਨਹੀਂ ਹੈ, ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਫਸਲ ਜਿਹੜੀ ਉਹਦੀ ਪੂਰੀ ਜਾਣਕਾਰੀ ਦਿੱਤੀ ਜਾਣੀ ਹੈ। ਤੇ ਫਸਲਾਂ ਦੀ ਜਾਣਕਾਰੀ ਤੋਂ ਇਲਾਵਾ ਇੱਥੇ ਐਗਰੀਕਲਚਰ ਇੰਪਲੀਮੈਂਟਾਂ ਦੀ ਜਿਹੜੀ ਐਗਜ਼ੀਬਿਸ਼ਨ ਹੈ ਉਹ ਵੀ ਲੱਗਣੀ ਹੈ। ਤੇ ਬਾਕੀ ਕਰਾਉਂਦੇ ਆ ਪ੍ਰਧਾਨ ਸਾਹਿਬ ਨਾਲ ਗੱਲਬਾਤ ਤੇ ਜੁੜੇ ਰਹੋ ਵੀਡੀਓ ਦੇ ਨਾਲ।
ਕਿਸਾਨ ਮੇਲਾ ਜਿਹੜਾ 20 ਅਗਸਤ ਨੂੰ ਜਿਹੜਾ ਬਹੁਤ ਧੂਮ-ਧਾਮ ਦੇ ਨਾਲ ਅਸੀਂ ਕਰ ਰਹੇ ਹਾਂ ਪੰਜਾਬ ਪੋਟੈਟੋ ਗਰੋਵਰ ਦੇ ਨਾਂ ਤੇ।
ਠੀਕ ਹੈ ਜੀ।
ਤੇ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਬਹੁਤ ਹੀ ਪੜ੍ਹੇ ਲਿਖੇ ਜਿਹੜੇ ਡਾਕਟਰ ਨੇ, ਜਿਨ੍ਹਾਂ ਦਾ ਬਹੁਤ ਹੀ ਤਜਰਬਾ ਵਾ, ਲੰਮੇ ਸਮੇਂ ਤਜਰਬਾ, ਸਾਰੇ ਡਾਕਟਰ ਸਾਹਿਬਾਨਾਂ ਦਾ ਇੰਤਜ਼ਾਮ ਕਰ ਲਿਆ। ਜਿਹੜੇ ਇੰਪਲੀਮੈਂਟ ਬਣਦੇ ਨੇ, ਜਿਹੜੇ ਕਿਸਾਨਾਂ ਦੇ ਰੋਜ਼ ਕੰਮ ਆਉਣ ਵਾਸਤੇ ਇੰਪਲੀਮੈਂਟ ਬਣਦੇ ਨੇ, ਉਹ ਵੀ ਸਾਰੇ ਸੱਦੇ ਗਏ ਨੇ। ਨਵੇਂ ਨਵੇਂ ਜਿਹੜੇ ਤਜਰਬੇ, ਨਵੇਂ ਨਵੇਂ ਇੰਪਲੀਮੈਂਟ ਤਿਆਰ ਹੋਏ ਨੇ, ਉਹਨਾਂ ਨੇ ਇੱਥੇ ਸਟਾਲ ਲਾਉਣੇ ਨੇ। ਕਿਸਾਨਾਂ ਦੇ ਲਈ ਖਿੱਚ ਦਾ ਕੇਂਦਰ ਬਣਨਗੇ। ਬਹੁਤ ਜਿਹੜੇ ਖੁੱਲ੍ਹੀ ਜਗ੍ਹਾ ਸਟਾਲਾਂ ਨੂੰ ਦਿੱਤੀ ਗਈ ਆ ਤੇ ਉਹਨਾਂ ਦਾ ਰਹਿਣ ਸਹਿਣ ਦਾ ਤੇ ਧੁੱਪ ਤੋਂ ਵੀ ਬਚਤ ਕਰਕੇ ਸਾਰਾ ਕੁਝ ਉਹਨੂੰ ਵੇਖ ਕੇ ਉਹ ਇੰਤਜ਼ਾਮ ਕੀਤੇ ਗਏ ਨੇ। ਤੇ ਕਿਸਾਨ ਆਪਣਾ ਪੂਰਾ ਸਾਰੇ ਸਟਾਲ ਵੇਖ ਸਕਦੇ ਨੇ, ਸੰਦ ਵੇਖ ਸਕਦੇ ਨੇ, ਜਿਹੜੇ ਇੰਪਲੀਮੈਂਟ ਬਣੇ ਨੇ ਉਹਨਾਂ ਨੂੰ ਵੇਖ ਸਕਦੇ ਨੇ, ਉਹਦੀ ਜਾਣਕਾਰੀ ਲੈ ਸਕਦੇ ਨੇ। ਕਿਸੇ ਗੱਲ ਦੀ ਕੋਈ ਕਮੀ ਨਹੀਂ ਆਉਣੀ। ਦੂਸਰੀ ਗੱਲ ਪ੍ਰਸ਼ਾਦੇ ਪਾਣੀ ਦਾ, ਕਿਉਂਕਿ ਗਰਮੀ ਬਹੁਤ ਆ, ਪਾਣੀ ਚਾਹ ਦਾ ਪੂਰਾ ਤੇ ਪ੍ਰਸ਼ਾਦੇ ਦਾ ਪੂਰਾ ਜਿਹੜਾ ਇੰਤਜ਼ਾਮ ਆ ਉਹ ਖੁੱਲ੍ਹਾ ਕੀਤਾ ਗਿਆ। ਕਿਸੇ ਤੋਂ ਕੋਈ ਸਲਿੱਪ ਲੈਣ ਦੀ ਲੋੜ ਨਹੀਂ, ਕਿਸੇ ਤੋਂ ਆਗਿਆ ਲੈਣ ਦੀ ਲੋੜ ਨਹੀਂ। ਖੁੱਲ੍ਹੇ ਪੰਡਾਲ ਦੇ ਵਿੱਚ ਜਿਹੜਾ ਵਾ ਪ੍ਰਸ਼ਾਦਾ ਪਾਣੀ ਲੱਗਿਆ ਹੋਊਗਾ, ਹਰੇਕ ਇਨਸਾਨ ਨੂੰ ਖੁੱਲ੍ਹੀ ਛੁੱਟੀ, ਆਪਣਾ ਵਧੀਆ ਪੇਟ ਭਰ ਕੇ ਖਾ ਸਕਦਾ ਵਾ। ਜਿਹੜੀ ਪਾਰਕਿੰਗ ਆ, ਅੱਗੇ ਕਈ ਦਫਾ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਆ, ਕਿਉਂਕਿ ਜਗ੍ਹਾ ਥੋੜ੍ਹੀ ਰਹਿ ਜਾਂਦੀ ਆ। ਉਹਦਾ ਅਸੀਂ ਘੱਟ ਤੋਂ ਘੱਟ 9 ਤੋਂ 10 ਕਿੱਲੇ ਦਾ ਇੰਤਜ਼ਾਮ ਕਰ ਲਿਆ। ਪਾਰਕਿੰਗ ਦੀ ਕੋਈ ਕਮੀ ਨਹੀਂ ਆਉਣੀ। ਹਰੇਕ ਆਪਣਾ ਆਰਾਮ ਨਾਲ ਗੱਡੀ ਕੋਲ ਹੀ, ਨਾਲ ਹੀ ਪਾਰਕਿੰਗ ਆ, ਗੱਡੀ ਖੜ੍ਹਾ ਕੇ ਆਰਾਮ ਨਾਲ ਜਿਹੜਾ ਮੇਲੇ ਦਾ ਆਨੰਦ ਮਾਣ ਸਕਦੇ ਆ। ਦੂਸਰੀ ਗੱਲ, ਜਿਹੜਾ ਪੈਲਸ ਦੀ ਜੇ ਗੱਲ ਕਰ ਲਈਏ, ਪੈਲਸ ਦਾ ਬੜਾ ਵਧੀਆ ਇੰਤਜ਼ਾਮ ਆ। ਏਸੀ ਹਾਲ ਆ, ਖੁੱਲ੍ਹਾ ਹਾਲ ਆ, ਬੈਠਣ ਵਾਸਤੇ ਪੂਰਾ ਜਿਹੜਾ ਕੁਰਸੀਆਂ ਦਾ ਇੰਤਜ਼ਾਮ ਆ। ਏਸੀ ਹਾਲ ਹੋਣ ਕਰਕੇ ਕਿਸੇ ਨੂੰ ਵੀ ਕੋਈ ਗਰਮੀ ਤੋਂ ਨਿਜਾਤ ਦਿਵਾਉਣ ਦੀ ਖਾਤਰ ਉਹ ਆਪਣਾ ਪੂਰਾ ਆਨੰਦ ਦੇ ਨਾਲ ਆਪਣਾ ਮੇਲਾ ਵੇਖ ਸਕਦਾ ਵਾ। ਜੇ ਜਗ੍ਹਾ ਵੇਖੀਏ ਤਾਂ ਮੁੱਲਾਂਪੁਰ ਦਾਖਾ ਜਿਹੜਾ ਇੱਕ ਬਹੁਤ ਤਕੜਾ ਕਸਬਾ ਵਾ, ਉਹ ਤੋਂ 4 ਕਿਲੋਮੀਟਰ ਦੀ ਦੂਰੀ ਤੇ ਜਦੋਂ ਆਪਾਂ ਜਾਂਦੇ ਹਾਂ ਰਾਏਕੋਟ, ਮੋਗਾ, ਸੁਧਾਰ, ਉਸ ਰੋਡ ਦੇ ਉੱਤੇ, ਮੋਗਾ ਰੋਡ ਦੇ, ਬਰਨਾਲਾ ਰੋਡ ਦੇ ਉੱਤੇ, ਜਿੱਥੇ ਟੋਲ ਪਲਾਜ਼ਾ ਸੀ, ਹੁਣ ਟੋਲ ਪਲਾਜ਼ਾ ਬੰਦ ਹੋ ਗਿਆ, ਉਹਦੇ ਬਿਲਕੁਲ ਨਾਲ ਲੱਗਦਾ ਪੈਲਸ ਆ ਆਪਣੇ ਮਹਿਲ ਮੁਬਾਰਕ ਰਿਜ਼ੋਰਟ, ਤੇ ਉੱਥੇ ਤੁਸੀਂ ਸਾਰਿਆਂ ਨੇ ਆ ਕੇ ਸਹੀ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਮੇਲੇ ਦਾ ਆਨੰਦ ਮਾਣੋ।
ਤੇ ਬਾਕੀ ਸਾਡੇ ਦਰਮਿਆਨ ਹੁਣ ਤਿਆੜਾ ਅੰਕਲ ਪਹੁੰਚੇ। ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਮੇਲਿਆਂ ਬਾਰੇ ਦੋ ਜਾਣਕਾਰੀ, ਸਭ ਤੋਂ ਪਹਿਲਾਂ ਤੁਹਾਨੂੰ ਆਹੀ ਪੁੱਛਣਾ ਵੀ ਮੇਲੇ ਹੋਣੇ ਕਿਉਂ ਚਾਹੀਦੇ ਆ?
ਮੇਲਿਆਂ ਦੀ ਨਾ ਹੁਣ ਅੱਜ ਕੱਲ੍ਹ ਦੇ ਜਿਵੇਂ ਮਸ਼ੀਨਰੀ ਦਾ ਯੁੱਗ ਆ ਗਿਆ ਜੀ, ਇਹ ਯੁੱਗ ਦੇ ਵਿੱਚ ਮੇਲਿਆਂ ਦਾ ਬਹੁਤ ਜ਼ਰੂਰੀ ਆ ਯੋਗਦਾਨ, ਕਿਉਂਕਿ ਨਵੀਂ ਨਵੀਂ ਮਸ਼ੀਨਰੀ ਹਰ ਇੱਕ, ਮਤਲਬ ਜਿਵੇਂ ਹੁਣ ਅੱਡੋ ਅੱਡ ਏਜੰਸੀਆਂ 'ਚ ਜਾਊ ਬੰਦਾ, ਸ਼ਹਿਰ ਦੇ ਵਿੱਚ ਕਿਸੇ 'ਚ ਕਿਸੇ ਜਾਂ ਕੋਈ ਏਜੰਸੀ ਹੁੰਦੀ ਆ, ਇੱਥੇ ਸਾਰੀਆਂ ਸਟਾਲਾਂ ਲੱਗੀਆਂ ਹੁੰਦੀਆਂ।
ਜੀ ਜੀ। ਬਿਲਕੁਲ।
ਇੱਕੋ ਟਾਈਮ ਹਰ ਬੰਦਾ ਸਾਰੀਆਂ ਕੰਪੈਰੀਜ਼ਨ ਕਰ ਲੈਂਦਾ। ਜੀ। ਤੇ ਹਰ ਚੀਜ਼ ਦਾ ਮਤਲਬ, ਕਿਉਂਕਿ ਮਸ਼ੀਨਰੀ ਯੁੱਗ ਆ ਗਿਆ। ਹਾਂਜੀ। ਤੇ ਮਸ਼ੀਨਾਂ ਜਿਵੇਂ ਹੁਣ ਆਲੂ ਵਾਲੀਆਂ ਬਿਜਾਈ ਵਾਲੀਆਂ ਮਸ਼ੀਨਾਂ ਹੀ ਦੇਖ ਲਓ ਅੱਡੋ ਅੱਡ, ਹਾਂਜੀ। ਪਟਾਈ ਵਾਲੀਆਂ ਤਾਂ, ਤੇ ਹੋਰ ਰੋਟਾਵੇਟਰ, ਸੁਪਰ ਸੀਡਰ, ਜਿਵੇਂ ਕੰਬਾਈਨਾਂ।
ਜਾਣੀ ਜ਼ਿਮੀਂਦਾਰ ਨੂੰ ਲਾਭ ਹੋਊਗਾ ਇਹਦਾ।
ਹਰ, ਹਾਂ, ਬਹੁਤ ਤਰ੍ਹਾਂ ਦੀ ਮਸ਼ੀਨਰੀ ਦਾ।
ਚਾਹੇ ਉਹਨੇ ਕੋਈ ਇੰਪਲੀਮੈਂਟ ਖਰੀਦਣਾ ਵੀ ਹੈ।
ਆਪਣਾ ਯੁੱਗ ਹੀ ਇਹ ਮਸ਼ੀਨਰੀ ਦਾ, ਜਿਵੇਂ ਹੁਣ ਸਾਈਲੇਜ ਵਾਲੀਆਂ ਮਸ਼ੀਨਾਂ ਦਾ ਦੇਖੋ, ਹਾਂਜੀ। ਕਿਹੜੀਆਂ ਕਿੰਨੀਆਂ ਆਪਾਂ ਯੂਟਿਊਬ ਤੇ ਦੇਖਦੇ ਹਾਂ।
ਜੀ, ਜੀ, ਜੀ।
ਸਾਰੀਆਂ ਉਹ ਆਪਾਂ ਨੂੰ ਲਾਈਵ ਦਿਖਣੀਆਂ ਇੱਥੇ ਤੇ।
ਅੱਛਾ, ਤਰੀਕਾਂ ਦੱਸੋ ਅੰਕਲ ਫਿਰ, ਕਿਹੜੀ ਕਿਹੜੀ ਤਰੀਕ ਰੱਖੀ ਹੈ ਤੇ ਕਿਹੜੀ ਲੋਕੇਸ਼ਨ ਰੱਖੀ ਹੈ?
ਆਪਣੀ ਮੇਲੇ ਦੀ ਹੈਗੀ ਆ ਜੀ 20 ਅਗਸਤ ਆ ਜੀ। ਜੀ। ਤੇ ਆਪਣਾ ਹਲਵਾਰਾ ਤੇ ਮੁੱਲਾਂਪੁਰ ਰਾਏਕੋਟ ਰੋਡ ਆ ਜਿਹੜਾ ਮਹਿਲ ਮੁਬਾਰਕ, ਜਿੱਥੇ ਪਹਿਲਾਂ ਪੁਰਾਣਾ ਟੋਲ ਪਲਾਜ਼ਾ ਹੁੰਦਾ ਸੀ, ਬੰਦ ਹੋ ਗਿਆ ਹੁਣ ਉਹ।
ਜੀ, ਜੀ, ਜੀ।
ਉਹ ਜਮਾਂ ਐਨ ਹਿੱਸੋਵਾਲ ਪਿੰਡ ਦੇ ਵਿੱਚ ਵਾ। ਇਹ ਬਹੁਤ ਮਤਲਬ ਵਡਭਾਗਾ ਸਮਾਂ ਇਹ ਪ੍ਰਾਪਤ ਹੋਇਆ ਆਪਣੇ ਲੁਧਿਆਣੇ ਜ਼ਿਲ੍ਹੇ ਨੂੰ। ਜੀ। ਇਹ ਆਪਾਂ ਪਹਿਲਾ ਮੇਲਾ ਹੋ ਰਿਹਾ ਹੈ ਆਪਣੇ ਇਸ ਗਰੁੱਪ ਦਾ।
ਜੀ, ਜੀ।
ਤੇ ਸਾਰਿਆਂ ਨੇ ਹੁੰਬ ਹੁੰਬਾ ਕੇ
ਤੇ ਆਉਣ ਵਾਲੇ ਟਾਈਮ 'ਚ ਵੀ ਆਪਾਂ ਨੇ ਇਹ ਮੇਲਾ ਬਹੁਤ ਵੱਡੇ ਲੈਵਲ ਤੇ ਲੈ ਕੇ
ਮਤਲਬ ਇਹ ਜਿੰਨੀ ਮਤਲਬ ਕਰੀਮ ਆ ਸਾਰੇ ਏਰੀਏ ਦੀ, ਆਪਣੀ ਸਾਰੇ ਪੰਜਾਬ ਦੀ ਕਰੀਮ ਜੁੜੀ ਹੋਈ ਆ ਆਪਣੇ ਨਾਲ।
ਬਿਲਕੁਲ, ਬਿਲਕੁਲ।
ਤੇ ਬਹੁਤ ਵਧੀਆ ਮਤਲਬ ਸਾਰਿਆਂ ਏਕਤਾ ਦੇ ਨਾਲ ਇਹ ਸਬੂਤ ਦੇਣਾ ਵਾ ਤੇ ਆਪਾਂ।
ਚਲੋ, ਆਪਾਂ ਇੱਕ ਨਾਮ ਲੈ ਲੈਂਦੇ ਹਾਂ ਪਹਿਲਾਂ ਮੇਲੇ ਦਾ, ਪੰਜਾਬ ਪੋਟੈਟੋ ਗਰੋਵਰ, ਹੈ ਨਾ, ਉਹਦੇ ਨਾਮ ਤੇ। ਓਨਲੀ ਪੋਟੈਟੋ ਦਾ ਕਹਿੰਦੇ ਹਾਂ। ਇਕੱਲਾ ਆਲੂਆਂ ਬਾਰੇ ਜਾਣਕਾਰੀ ਦੇਣੀ ਹੈ ਜਾਂ ਹਰ ਤਰ੍ਹਾਂ ਦੀ ਫਸਲ ਦੀ ਜਾਣਕਾਰੀ ਹੈ?
ਨਹੀਂ, ਇਹ ਤਕਰੀਬਨ ਸਾਰੀਆਂ ਫਸਲਾਂ ਬਾਰੇ ਜਾਣਕਾਰੀ ਮਿਲਣੀ ਹੈ ਇਹ ਮੇਲੇ ਦੇ ਵਿੱਚੋਂ।
ਜੀ।
ਤੇ ਸਾਰੀਆਂ ਫਸਲਾਂ ਜਿਵੇਂ ਸਾਈਲੇਜ ਹੋ ਗਿਆ, ਮੱਕੀ, ਮੂੰਗੀ ਹੋ ਗਿਆ, ਸਰ੍ਹੋਂ ਵੀ, ਕਈ ਕਾਸ਼ਤਕਾਰ ਸਰ੍ਹੋਂ ਬੀਜ ਕੇ ਸਾਈਲੇਜ ਵਾਲੀ ਮੱਕੀ ਲਾਉਂਦੇ ਆ।
ਵੀ ਜਾਣੀ ਜੇ ਕੋਈ ਬੰਦਾ ਕੰਟਰੈਕਟ ਫਾਰਮਿੰਗ ਕਰਨਾ ਚਾਹੁੰਦਾ ਹੈ, ਜ਼ਿਆਦਾਤਰ 90 ਜਾਂ 80% ਜ਼ਿਮੀਂਦਾਰਾਂ ਨੂੰ ਨਹੀਂ ਪਤਾ, ਜਿਵੇਂ ਅਸੀਂ ਹਲੇ ਨਵੇਂ ਆ, ਇਹ ਚੀਜ਼ਾਂ ਦੇ ਵਿੱਚ ਸਾਨੂੰ ਪਤਾ ਨਹੀਂ, ਉਹ ਚੀਜ਼ਾਂ ਦੀ ਜਾਣਕਾਰੀ ਮਿਲੂ?
ਹਾਂ, ਕੰਟਰੈਕਟ ਫਾਰਮ ਵਾਲੇ ਵੀ ਮਤਲਬ ਆਉਣਗੇ ਤੇ ਜਿਵੇਂ ਆਲੂਆਂ ਦੇ ਨਵੇਂ ਸੀਡ ਵਾਲੇ ਜਿਵੇਂ ਹੋ ਗਏ, ਤੇ ਡਾਕਟਰ ਸਾਹਿਬ ਵੀ ਹੋਣਗੇ ਆਲੂਆਂ ਦੇ ਨਵੇਂ, ਜਿਵੇਂ ਆਪਾਂ ਟਿਊਬਰ ਜਿਹੜੇ ਪੈਦਾ ਕਰਦੇ ਆ।
ਹਾਂਜੀ, ਹਾਂਜੀ।
ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਲੈਬਾਂ ਲੱਗ ਗਈਆਂ, ਬਹੁਤ। ਇੱਕ ਡਾਕਟਰ ਸੁਖਵਿੰਦਰ ਨੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੀ ਆ।
ਠੀਕ ਹੈ।
ਤੇ ਜਿਵੇਂ ਆਪਣੀਆਂ ਐਰੋਪੈਨਿਕ ਲੈਬਾਂ ਲੱਗ ਰਹੀਆਂ ਤੇ ਉਹ ਸਾਰੇ ਐਰੋਪੈਨਿਕ ਵਾਲੇ ਆਪੋ ਆਪਣੇ ਸੀਡ ਲੈ ਕੇ ਰੂਬਰੂ ਹੋਣਗੇ। ਜੀ। ਹਾਂਜੀ, ਇੱਕ ਤਾਂ ਜਿਵੇਂ ਹੁਣ ਨਵੇਂ ਨਵੇਂ ਸੀਡ ਹਰੇਕ ਕਿਸਾਨ ਨੂੰ ਚਾਹੀਦਾ, ਉਹ ਸਾਰੇ ਇੱਥੇ ਮਤਲਬ ਸੇਲ ਪਰਚੇਜ ਅਗਲੇ ਮਤਲਬ ਜਿਹੜੇ ਆ ਸੀਡ ਪੈਦਾ ਕਰਦੇ
ਸੌਖਾ ਹੋ ਜਾਂਦਾ ਜ਼ਿਮੀਂਦਾਰ ਨੂੰ, ਕਿਸੇ ਨਾਲ ਹਨਾ ਰਿਲੇਸ਼ਨ ਚ ਆ ਜਾਂਦਾ ਬੰਦਾ ਤਾਂ।
ਜਿਵੇਂ ਸੀਡ ਜਿਹਨੇ ਪੈਦਾ ਕਰਨਾ ਉਹਨੂੰ ਵੀ ਵਧੀਆ, ਜਿਹਨੇ ਲੈਣਾ ਵਾ ਉਹਨੂੰ ਵੀ ਵਧੀਆ। ਬਾਕੀ ਜਿਹਦੀ ਮਸ਼ੀਨਰੀ ਆ ਉਹਦਾ ਵੀ ਹੋ ਜਾਂਦਾ, ਡਿਸਕਾਊਂਟ ਮਿਲ ਜਾਂਦਾ, ਕੰਪਨੀਆਂ ਆਪਦਾ ਡਿਸਕਾਊਂਟ ਦੇ ਦਿੰਦੀਆਂ ਵਾ ਮੇਲੇ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਤੇ ਚਲੋ ਅਸੀਂ ਅੱਗੇ ਵੀ 3 ਸਾਲ ਮੇਲਾ ਕਰਵਾਇਆ। ਇਹ ਮੇਲਾ ਅੱਗੇ ਨਾਲੋਂ ਵੀ ਵੱਧ ਕੇ ਹੋਊਗਾ, ਕਿਉਂ ਜਿਹੜੀ ਲੋਕੇਸ਼ਨ ਆ ਇਹ ਪੰਜਾਬ ਦਾ ਬਿਲਕੁਲ ਸੈਂਟਰ ਆ ਤੇ ਸੈਂਟਰ ਦੇ ਵਿੱਚ ਇੱਥੇ ਹੁਣ ਕਿਸੇ ਨੂੰ ਵੀ ਆਉਣ ਜਾਣ ਦੀ ਦਿੱਕਤ ਨਹੀਂ ਹੋਊਗੀ ਤੇ ਲੋਕੇਸ਼ਨ ਬਹੁਤ ਵਧੀਆ ਜੀ ਆਪਣੀ।
ਜੀ। ਮਸ਼ੀਨਰੀ ਪੂਰੀ ਆਊ ਜਿੰਨੀ ਵੀ?
ਮਸ਼ੀਨਰੀ ਸਾਰੀਆਂ ਸਟਾਲਾਂ ਆਉਣਗੀਆਂ ਜੀ, ਅੱਗੇ ਨਾਲੋਂ ਵੱਧ ਕੇ ਆਉਣਗੀਆਂ ਜੀ।
ਠੀਕ ਹੈ ਜੀ। ਪਾਰਕਿੰਗ ਦੇ ਵਧੀਆ ਖਾਸ ਪ੍ਰਬੰਧ ਹੈਗੇ?
ਪਾਰਕਿੰਗ ਪੂਰੀ ਹੈ ਜੀ।
ਠੀਕ ਹੈ ਜੀ।
ਪਾਰਕਿੰਗ ਬਹੁਤ ਹੈ ਜੀ, 8-9 ਕਿੱਲੇ ਦੀ ਪਾਰਕਿੰਗ ਹੈਗੀ ਆ ਆਪਣੇ ਕੋਲੇ।
ਠੀਕ।
ਹਾਂਜੀ।
ਰੋਟੀ ਪਾਣੀ ਦਾ ਵੀ?
ਹਾਂਜੀ।
ਸੋ ਬਾਕੀ ਜਾਣਕਾਰੀ ਦਿੱਤੀ ਹੈ ਜੀ।
ਏਸੀ ਹਾਲ ਆ, ਜਿੰਨੀ ਮੀਟਿੰਗ ਹੋਣੀ ਆ, ਡਾਕਟਰ ਨੇ ਲੈਕਚਰ ਕਰਨੇ ਆ, ਸਾਰੇ ਏਸੀ ਹਾਲ ਆ।
ਏਸੀ ਹਾਲ ਨੇ ਜਿੰਨਿਆਂ ਨੇ ਵੀ ਮੀਟਿੰਗ ਕਰਨੀ। ਠੀਕ, ਠੀਕ, ਠੀਕ। ਸੋ ਅੰਕਲ ਉਹਨਾਂ ਨੇ ਦਿੱਤੀ ਹੈ ਜਾਣਕਾਰੀ ਮੇਲੇ ਦੇ ਰਿਗਾਰਡਿੰਗ। ਸੋ ਦੂਰ ਨੇੜੇ ਤੋਂ ਜਿੰਨੇ ਵੀ ਆਪਣੇ ਸੱਜਣ ਵੀਰ ਵੀਡੀਓ ਦੇਖ ਰਹੇ ਆ, ਸੋ ਜਰੂਰ ਦਰਸ਼ਨ ਦੀਦਾਰੇ ਕਰਨਾ ਜੀ, ਦੇਣੇ ਜੀ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸੋ ਲਓ ਜੀ, ਸਾਰੇ ਜਿੰਨੇ ਵੀ ਜ਼ਿਮੀਂਦਾਰ ਭਰਾ ਆਪਣੇ ਸਾਰੇ ਰਵਾਨਾ ਹੋ ਗਏ ਤੇ ਹੁਣ ਹਾਂ ਮੀਟਿੰਗ ਤੋਂ ਬਾਅਦ ਤੇ ਹੁਣ ਆਪਣਾ JODHAN ਵਾਲੇ ਵੀਰੇ ਦੇ ਫਾਰਮ ਤੇ ਪਹੁੰਚ ਚੁੱਕੇ ਆ। ਉਹ ਰਹੀ ਹਵੇਲੀ।
ਉਹ ਪਾਉਂਦੇ ਨੇ, ਜੈਕ ਚੱਕਦੇ ਨੇ ਟਰਾਲੀ ਦਾ।
ਹਾਂ, ਟਰਾਲੀ ਦਾ ਜੈਕ ਚੱਕਦੇ ਨੇ। ਬਿਲਕੁਲ, ਬਿਲਕੁਲ। ਤੇ ਮੱਕੀ ਵਾਲਾ ਏਰੀਆ ਇੱਧਰ, ਝੋਨਾ ਹਲੇ ਆਪਣੇ ਨਾਲੋਂ ਪਛੇਤਾ ਬਹੁਤ ਹੈ, ਕਿਉਂਕਿ ਹਾਂ, ਹਲੇ ਤਾਜ਼ੀ
26 ਲੱਗੀ ਹੋਈ ਹੈ ਨਾਲੇ ਦੇਖ, ਅੱਜ ਤਰੀਕ ਹੋ ਗਈ 27 ਜੁਲਾਈ।
ਹਾਂ, ਦੇਖੋ ਲਾਈਨਾਂ ਲਾਈਨਾਂ 'ਚ ਸਾਰੀਆਂ ਮਸ਼ੀਨਾਂ ਵਾਲੀਆਂ ਜੀਰੀ। ਤੇ ਹੁਣ ਫਾਰਮ ਤੇ ਕਰਦੇ ਆਂ ਗੱਲਾਂ ਬਾਤਾਂ, ਕੋਈ ਹੋਈ ਮਸ਼ੀਨਰੀ ਬਾਹਰ ਤਾਂ ਆਪਾਂ ਉਹ ਵੀ ਦਿਖਾਉਂਦੇ ਵੀਰੇ ਦੀ।
ਵੈਸੇ ਵੀਰੇ ਦਾ ਵੀ ਹੁਣ ਕੰਮ ਡਨ।
ਹਾਂ, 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 ਬਿਲਕੁਲ। ਲਓ ਜੀ, ਚੱਲ ਰਿਹਾ ਗਰੀਸ ਦਾ ਕੰਮ। ਟੋਟਲੀ ਟਰੈਕਟਰ ਵੀਰਾ ਕਹਿੰਦਾ ਹੁਣ ਗਰੀਸ ਕਰਤੇ ਸਾਰੇ। ਅਕਸਰ ਨੂੰ ਮਾਰ ਮਹਿੰਦਰਾ ਨੇ ਮਾਰੀ ਵੀ ਇੱਥੇ ਜਿਵੇਂ ਮਰਜ਼ੀ ਆ, ਕਿ ਨਹੀਂ ਗੋਗੀ?
ਭਾਵੇਂ ਜਿੰਨਾ ਮਰਜ਼ੀ ਇਹ ਹੋਲੈਂਡ ਮਹਿੰਦਰਾ ਕਰੀ ਜਾਵੇ।
ਹਾਂ।
ਹੁਣ ਜਿਵੇਂ ਹੁਣ ਇੱਕ ਆਹ ਵਾ ਬਾਹਰ, ਇੱਕ ਹੋਰ ਆ ਮਹਿੰਦਰਾ ਛੋਟਾ ਬਾਹਰ, ਛੋਟੇ ਇੰਟਰ ਆ ਜਿਹੜੇ।
ਬਸ, ਬਸ, ਬਸ।
ਸੀਜ਼ਨ 'ਚ ਇਹੀ ਚੱਲਣੇ ਆ ਬਸ ਵੱਡੇ ਸਾਰੇ।
ਰਾਜੇ ਤਾਂ ਇਹੀ ਹੈ।
ਬਸ।
ਹਾਂ, ਰਾਜਾ ਤਾਂ ਸਾਡਾ ਆਪਦਾ ਵੀ।
ਪਹਿਲੇ ਨੰਬਰ ਦੀ ਕੰਪਨੀ ਹੈ ਯਾਰ ਗੋਗੀ, ਕੰਪਨੀਆਂ ਦਾ ਫਰਕ ਤਾਂ
ਵਰਲਡ ਲੈਵਲ ਤੇ ਪਹਿਲੇ ਨੰਬਰ ਤੇ ਆ।
ਨਾ, ਵਰਲਡ ਲੈਵਲ ਵਾਲੀ ਹਜੇ ਤਾਂ ਉਹ ਭਰਤੂ ਪਾਉਣ ਵਾਲੀ ਰੀਲ ਪਾਉਣੀ ਆ, ਬਣਾਈ ਆ ਗੱਲ।
ਆ ਗਿਆ ਇੱਧਰ ਕਹਿਰਾ। ਆਏ ਪਈ ਵੱਟਾਂ ਪੋਚਣੇ ਵਾਲਾ ਨਵਾਂ।
ਆਹ ਚੀਜ਼ ਆ ਬਾਈ, ਦੇਖ।
ਜਿਹੜੇ ਪੱਟਦੀ ਆ ਮਿੱਟੀ ਨੂੰ।
ਬਲੇਡ ਵੱਢਦੇ, ਜਿਹੜੇ ਵੱਢਦੇ ਆ ਡੋਲ ਨੂੰ, ਇਹ ਡੋਲ ਘਟਦਾ ਆ।
ਵੱਢ ਵੱਢ ਕੇ ਉੱਪਰ ਦੇਈ ਜਾਂਦੇ ਨੇ ਇਹ। ਹਾਂ, ਵਧੀਆ ਚੀਜ਼ ਆ।
ਕੱਦੂ ਤੋਂ ਪਹਿਲੇ ਦਿਨ ਦਾ ਝੋਨਾ ਲੱਗਿਆ।
ਉਹ ਆ ਗਈਆਂ ਟਰੇਆਂ ਉੱਧਰ।
ਹਾਂ, ਇਹ ਪਨੀਰੀ ਇਹ ਖਾਲੀ ਸੀ ਨਾ। ਪੂਰਾ ਵਧੀਆ, ਉਦੋਂ ਬਾਅਦ ਮੀਂਹ ਪੈ ਗਿਆ।
ਗੱਠਾਂ ਗੁੱਠਾਂ ਵੀ ਕੀ ਕੁਛ ਪਿਆ ਸੀ।
ਲਓ ਜੀ ਵੀਰੇ, ਉਹਨਾਂ ਦੇ ਭਿੰਡੀ ਚੰਗੀ ਉਤਰਦੀ ਇੱਥੇ ਤੇ ਰੋਜ਼ ਮੰਡੀ ਜਾਂਦੀ ਹੈ ਤੇ ਅੱਜ ਭਿੰਡੀਆਂ ਜਾ ਰਹੀਆਂ ਜੀ ਨਾਲ ਸਾਡੇ ਸੱਪ ਵਾਲੀਆਂ। ਇਹ ਵੀਡੀਓ ਹੁਣ ਮੈਂ ਪ੍ਰੂਫ ਦੇ ਤੌਰ ਤੇ ਬਣਾ ਲਈ, ਠੀਕ ਹੈ ਨਾ? ਹਾਂ, ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਸੋ ਹੁਣ ਬਾਕੀ ਜਿਨ੍ਹਾਂ ਨੇ ਅੱਜ ਵਾਲੀ ਵੀਡੀਓ ਦੇਖੀ ਹੈ, ਸੋ 20 ਤਰੀਕ ਨੂੰ ਕਿਸਾਨ ਮੇਲਾ ਜਿਹੜਾ ਹੋਣ ਜਾ ਰਿਹਾ ਜੀ ਪੋਟੈਟੋ ਫਾਰਮਰਾਂ ਦਾ, ਤੇ ਉਹਦੇ ਵਿੱਚ ਪਹੁੰਚਣਾ ਜ਼ਰੂਰ ਜੀ ਸਾਰਿਆਂ ਨੇ, ਜਿੰਨੇ ਵੀ ਸੱਜਣ ਵੀਰ ਆਪਣੀ ਵੀਡੀਓ ਦੇਖਦੇ ਆ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।